ਸਤਿ ਸ਼੍ਰੀ ਅਕਾਲ ਜੀ। ਤੁਸੀਂ 2 ਦਿਨ ਪਹਿਲੇ ਮੇਰੀ ਇੱਕ ਵੀਡੀਓ ਦੇਖੀ ਸੀਗੀ। ਮੈਂ ਮੰਗੂ ਮੱਠ ਦੇ ਰਿਲੇਟਡ ਇੱਕ ਵੀਡੀਓ ਪਾਈ ਸੀਗੀ, ਜਿਨ੍ਹਾਂ ਨੇ ਨਿਹੰਗ ਸਿੰਘ ਦਾ ਬਾਣਾ ਪਾ ਕੇ ਆ ਕੇ ਜੋ ਕਰਤੂਤ ਕੀਤੀ ਸੀਗੀ ਤੇ ਸਰਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀ, ਸਿੱਖ ਹੈ ਨਹੀਂ ਹੈ, ਹਨਾ। ਤੇ ਮੇਰੇ ਉਸ ਵੀਡੀਓ ਪਾਉਣ ਤੋਂ ਬਾਅਦ ਮੈਨੂੰ ਹੋਰ ਕਾਫੀ ਜਾਣਿਆਂ ਦੇ ਇੱਦਾਂ ਦੇ ਮੈਸੇਜਸ ਆਏ, ਕੁਛ ਇੱਦਾਂ ਦੀਆਂ CCTV footage ਵੀ ਆਈਆਂ ਜਿੱਥੇ ਉਹਨਾਂ ਨੂੰ ਮੰਗੂ ਮੱਠ ਤੇ ਉਹਨਾਂ ਦਾ ਜੋ ਸਾਥੀ ਹੈ ਉਹ ਚੋਰੀ ਕਰਦਾ ਦਿਖਦਾ ਹੈ, ਗੱਲਿਆਂ 'ਚੋਂ ਪੈਸੇ ਚੋਰੀ ਕਰਦੇ ਕਿਸੇ ਮੈਡੀਕਲ ਦੇ ਉੱਤੋਂ। ਇਹ ਇੱਥੇ ਮੇਰੇ ਕੋਲ ਤਾਂ ਬਾਣੇ ਦੇ ਵਿੱਚ ਆਏ, ਉੱਥੇ ਉਹ ਨੋਰਮਲ ਪੈਂਟ ਸ਼ਰਟ ਦੇ ਵਿੱਚ, ਨੋਰਮਲ ਪੱਗ ਬੰਨੀ ਦੇ ਵਿੱਚ ਗਏ। ਤੇ ਉੱਥੋਂ ਦੇ ਕੁਝ ਬੰਦਿਆਂ ਨੇ, ਗੁਰਦਾਸਪੁਰ ਸਾਈਡ ਦੇ ਨੇ, ਜਿਨ੍ਹਾਂ ਨੇ ਮੈਨੂੰ ਉਹ ਵੀਡੀਓਜ਼ ਵੀ ਬਣਾ ਕੇ ਭੇਜੀਆਂ ਆਪਣੀਆਂ ਵੀ, ਉਹਨਾਂ ਦੀ ਫੁਟੇਜ ਵੀ ਭੇਜੀਆਂ, ਉਹ ਜਿੱਥੇ ਰਹਿ ਕੇ ਜੋ ਕੁਛ ਕਰਦੇ ਰਹੇ ਨੇ, ਉਹ ਚੀਜ਼ਾਂ ਵੀ ਉਹਨਾਂ ਨੇ ਕੀਤੀਆਂ। ਮੈਨੂੰ ਬਸ ਇੱਕ ਛੋਟੀ ਜਿਹੀ ਰਿਕੁਐਸਟ ਹੈ, ਇੱਕ ਬੇਨਤੀ ਹੈ ਕਿ ਕਿਸੇ ਨੂੰ ਵੀ ਕਿਸੇ ਦੇ ਕਹੇ ਦੇ ਉੱਤੇ 1 ਮਿੰਟ ਦੇ ਵਿੱਚ ਜੱਜ ਨਾ ਕਰਨ ਲੱਗ ਜਾਇਆ ਕਰੋ। ਦੁਨੀਆ ਵਿੱਚ ਹਰ ਬੰਦੇ ਤੋਂ ਗਲਤੀਆਂ ਹੁੰਦੀਆਂ, ਕਿਸੇ ਇੱਕ ਅੱਧੀ ਗਲਤੀ ਕਰਕੇ ਉਹਦੀ ਪੂਰੀ ਜ਼ਿੰਦਗੀ ਦੇ ਉੱਤੇ ਪੁਆਇੰਟ ਆਊਟ ਕੁਐਸਚਨ ਨਾ ਲਾ ਦਿਆ ਕਰੋ ਕਿ ਇਹ ਬੰਦਾ ਹੈ ਹੀ ਗਲਤ। ਤੇ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਿਆ ਕਰੋ। ਤੇ ਮੈਂ ਇਸ ਟੌਪਿਕ ਦੇ ਉੱਤੇ ਕੋਈ ਜ਼ਿਆਦਾ ਵੀਡੀਓਜ਼ ਬਣਾਉਣਾ ਨਹੀਂ ਚਾਹੁੰਦਾ। ਮੇਰੀ ਇਹ ਲਾਸਟ ਵੀਡੀਓ ਹੈ ਇਸ ਟੌਪਿਕ ਦੇ ਉੱਤੇ। ਮੈਂ ਅੱਜ ਤੋਂ ਬਾਅਦ ਇਸ ਟੌਪਿਕ ਦੇ ਉੱਤੇ ਦੁਬਾਰਾ ਗੱਲ ਵੀ ਨਹੀਂ ਛੇੜਾਂਗਾ। ਤੇ ਬਟ ਇਹ ਸੀਗਾ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕੀ ਨਾਮ ਲੈਂਦੇ ਆ, ਕਿਉਂਕਿ ਮੈਨੂੰ ਨਾ ਕਾਫੀ ਜਣਿਆਂ ਨੇ ਕਿਹਾ, ਕਹਿੰਦੇ ਤੂੰ ਕਿਸੇ ਤੇ ਇਲਜ਼ਾਮ ਲਗਾ ਰਿਹਾ ਵਾ ਇੱਕ CCTV footage ਦੇ ਆਧਾਰ ਦੇ ਉੱਤੇ। ਤਾਂ ਮੈਨੂੰ ਫਿਰ ਇਹ ਚੀਜ਼ਾਂ ਜਿਹੜੀਆਂ ਆਈਆਂ, ਮੈਨੂੰ ਲੱਗਿਆ ਕਿ ਮੈਨੂੰ ਇਹ ਤੁਹਾਡੇ ਸਾਰਿਆਂ ਅੱਗੇ ਰੱਖ ਦੇਣੀ ਚਾਹੀਦੀ ਹੈ। ਤੇ ਦੂਸਰਾ, ਜਿਹਦੇ ਵਿੱਚ ਇਹ ਗੱਲੇ ਚੋਂ ਪੈਸੇ ਚੋਰੀ ਕਰਦਾ ਵੀ ਇਹੀ ਬੰਦਾ ਜਿਹੜਾ ਕਿਰਪਾਨ ਫੜ ਕੇ ਮੇਰੀ ਦੁਕਾਨ ਦੇ ਅੰਦਰ ਸੀਗਾ, ਜਿਹਨੇ ਪੈਸੇ ਦੀ ਗੱਲ ਕੀਤੀ, ਮੰਗੂ ਮੱਠ ਦਾ ਜੋ ਸਾਥੀ ਹੈ, ਜਿਹਨੇ ਇਹ ਹਰਕਤ ਕੀਤੀ। ਉਸ ਤੋਂ ਬਾਅਦ ਕੀ ਨਾਮ ਲੈਂਦੇ ਹੈਗੇ ਆ, ਉਹਨਾਂ ਨੇ, ਭਾਈ ਸਾਹਿਬ ਨੇ ਵੀ ਦੱਸਿਆ ਕਿ ਇਹ ਕੀ ਹਰਕਤਾਂ ਕਰਦੇ ਨੇ, ਬਾਣੇ ਦੇ ਵਿੱਚ ਰਹਿ ਕੇ ਬਾਣੇ ਨੂੰ ਕਿਵੇਂ ਬਦਨਾਮ ਕਰਦੇ ਨੇ ਔਰ ਆ ਕੇ ਮੈਨੂੰ ਸਰਟੀਫਾਈ ਕਰਦੇ ਨੇ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ। ਮੈਨੂੰ ਕਿਸੇ ਚੀਜ਼ ਦਾ ਇੰਨਾ ਨਹੀਂ ਦੁੱਖ ਲੱਗਾ ਸੀ, ਬਟ ਇਹ ਕਿਸੇ ਨੂੰ ਆਪਦੇ ਜੀਵਨ ਦਾ ਇਹਨਾਂ ਨੂੰ ਕੁਝ ਨਹੀਂ ਪਤਾ, ਦੂਜੇ ਨੂੰ ਆ ਕੇ ਕਿੱਦਾਂ ਆ ਕੇ ਕਲੰਕਿਤ ਕਰਨ ਦਾ ਜਾਂ ਕਿੱਦਾਂ ਕਿੱਦਾਂ ਦੇ ਵੱਡੇ ਵੱਡੇ ਟੈਗ ਲਾ ਕੇ ਕਿਸੇ ਨੂੰ ਕਿਸ ਲੈਵਲ ਤੇ ਬਦਨਾਮ ਕਰਦੇ ਨੇ। ਔਰ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਤੁਸੀਂ ਇੱਦਾਂ ਹੀ ਬਿਨਾਂ ਕਿਸੇ ਲੌਜਿਕ ਦੇ ਕਿਸੇ ਵੀ ਬੰਦੇ ਦੇ ਕੋਈ ਆ ਕੇ ਕੋਈ ਕਿਤੇ ਹੱਲਾ ਮਚਾਉਂਦਾ ਹੈ ਤੇ ਉਸ ਚੀਜ਼ ਦੀ ਵੀਡੀਓ ਵਾਇਰਲ ਕਰਨ, ਮਤਲਬ ਵੀਡੀਓਜ਼ ਬਣਾ ਕੇ ਉਹਨਾਂ ਦੀ ਬਾਈਟਸ ਚੱਕ ਕੇ ਪਾ ਦਿੰਦੇ ਹੋ। ਪਲੀਜ਼ ਥੋੜ੍ਹਾ ਪਹਿਲੇ ਵੈਰੀਫਾਈ ਕਰਿਆ ਕਰੋ ਕਿ ਉਹ ਬੰਦਾ ਹੈ ਕਿੱਦਾਂ ਦਾ, ਕਿੱਦਾਂ ਦਾ ਨਹੀਂ ਹੈ। ਤੇ ਦੂਸਰੀ ਚੀਜ਼, ਬਹੁਤ ਸਾਰੇ ਲੋਕ ਨਾ ਇੱਕ ਚੀਜ਼ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ ਕਿ ਯਾਰ ਇਹਨਾਂ ਦੀ ਦੂਜੇ ਤੀਜੇ ਦਿਨ ਕੰਟਰੋਵਰਸੀ ਛਿੜੀ ਹੁੰਦੀ ਸਾਡੇ ਬਾਰੇ, ਕਿ ਸਾਡੀ ਕੋਈ ਨਾ ਕੋਈ ਕੰਟਰੋਵਰਸੀ ਛਿੜੀ ਰਹਿੰਦੀ ਹੈ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ, ਅਸੀਂ ਇਹਨਾਂ ਚੀਜ਼ਾਂ ਤੋਂ ਜਿੰਨਾ ਭੱਜਦੇ ਹਾਂ, ਧੱਕੇ ਨਾਲ ਸਾਡੀ ਝੋਲੀ ਆ ਕੇ ਪੈ ਜਾਂਦੀਆਂ। ਅਸੀਂ ਬਹੁਤ ਕੋਸ਼ਿਸ਼ ਕਰੀਦੀ ਹੈ ਕਿ ਇਹਨਾਂ ਮੁੱਦਿਆਂ ਤੋਂ, ਸਾਰੀਆਂ ਚੀਜ਼ਾਂ ਤੋਂ ਅਸੀਂ ਸਿਰਫ ਆਪਣਾ ਕੰਮ ਕਾਰ ਕਰੀਏ, ਨੋਰਮਲ ਜਿਹੜਾ ਸੋਸ਼ਲ ਮੀਡੀਆ ਚਲਾਉਂਦੇ ਆ, ਚਲਾਉਂਦੇ ਰਹੀਏ। ਅਸੀਂ ਇਹਨਾਂ ਚੀਜ਼ਾਂ ਤੋਂ ਬੜੀ ਦੂਰ ਰਹਿਣ ਦੀ ਕੋਸ਼ਿਸ਼ ਕਰੀਦੀ, ਪਰ ਫਿਰ ਵੀ ਧੱਕੇ ਨਾਲ ਕਿਤੇ ਨਾ ਕਿਤੇ ਕਨੈਕਟਡ ਹੋ ਜਾਂਦੀ ਹੈ। ਉਹਦਾ ਇੱਕ ਰੀਜ਼ਨ ਤੁਹਾਨੂੰ ਮੇਨ ਇਹ ਦੱਸਦਾ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਜਿੰਨੇ ਵੀ ਬੰਦੇ ਕੋਈ ਫੇਮਸ ਹੈ, ਕੋਈ ਪਬਲਿਕ ਫਿਗਰ ਹੈ, ਜਿਨ੍ਹਾਂ ਨੂੰ ਮਤਲਬ ਚਾਹੇ ਜਿਹਨੂੰ ਵੀ ਚਾਰ ਲੋਕ ਜਾਣਦੇ ਨੇ, ਹੈ ਨਾ, ਉਹਨਾਂ ਦਾ ਕੋਈ ਮੰਨ ਲਓ ਕੋਈ ਸਿੰਗਰ ਹੈ ਜਾਂ ਕੋਈ ਇਨਫਲੂਐਂਸਰ ਹੈ, ਕੋਈ ਵੀ ਆਰਟਿਸਟ ਹੈ, ਕਿਸੇ ਦਾ ਨਾ ਕਿਸੇ ਨੂੰ ਘਰ ਦਾ ਨਹੀਂ ਪਤਾ, ਉਹ ਕਿੱਥੇ ਹੁੰਦੇ ਨੇ, ਕੀ ਕਰਦੇ ਨੇ, ਕੀ ਕਰਦੇ ਨੇ, ਕਿਵੇਂ ਰਹਿੰਦੇ ਨੇ, ਕਿਸੇ ਨੂੰ ਕਿਸੇ ਦੇ ਬਾਰੇ ਕੋਈ ਕੁਛ ਨਹੀਂ ਪਤਾ ਹੁੰਦਾ। ਉਹ ਅਗਲੇ ਆਪਣੀ ਪਰਸਨਲ ਲਾਈਫ ਨੂੰ ਲੁਕੋ ਲੈਂਦੇ ਨੇ, ਮਤਲਬ ਆਪਣੀ ਲੋਕੇਸ਼ਨਸ ਨੂੰ ਵੀ ਲੁਕੋ ਕੇ ਰੱਖਦੇ ਨੇ, ਉਹ ਕਿੱਥੇ ਰਹਿੰਦੇ, ਕਿੱਥੇ ਨਹੀਂ ਰਹਿੰਦੇ। ਅਸੀਂ ਨਾ ਲੋਕਾਂ ਨੂੰ ਇੱਕ ਈਜ਼ੀ ਟਾਰਗੇਟ ਮਿਲ ਜਾਂਦੇ ਹਾਂ ਰੈਸਟੋਰੈਂਟ 'ਤੇ ਵੀ, ਜਿਹਦਾ ਮਨ ਕਰਦਾ ਮੂੰਹ ਚੱਕ ਕੇ ਆਉਂਦਾ ਰੈਸਟੋਰੈਂਟ ਦੇ ਉੱਤੇ, ਆ ਕੇ ਕੋਈ ਨਾ ਕੋਈ ਡਰਾਮੇਬਾਜ਼ੀ ਕਰਕੇ ਮੀਡੀਆ ਵਿੱਚ ਪੈ ਜਾਂਦੀ ਹੈ। ਉਹ ਅਸੀਂ ਉੱਥੇ ਹੋਈਏ ਚਾਹੇ ਨਾ ਹੋਈਏ, ਜਿੱਦਾਂ ਹੁਣ ਇਹਨਾਂ ਨੇ ਆ ਕੇ ਕਰਤੂਤ ਕੀਤੀ, ਆਏ ਦੁਕਾਨ ਦੇ ਬਾਹਰ, ਪਿੱਛੇ ਸਾਡੀਆਂ ਫੋਟੋ ਲੱਗੀਆਂ ਹੋਈਆਂ, ਬਾਹਰ ਖੜ੍ਹੇ ਹੋ ਕੇ ਦੁਕਾਨ ਦੇ ਉੱਤੇ ਆ ਕੇ ਹੱਲਾ ਕੀਤਾ, ਚਲੋ ਜੀ ਮੀਡੀਆ ਨੇ ਚੱਕ ਕੇ ਉਹਨੂੰ ਵਾਇਰਲ ਕਰ ਦਿੱਤਾ। ਬਾਰ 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 ਸਾਡੀ ਕਿਸੇ ਨਾ ਕਿਸੇ ਐਂਗਲ ਤੋਂ ਬਦਨਾਮੀ ਹੁੰਦੀ ਰਹਿੰਦੀ ਹੈ। ਦੇਖੋ, ਬਾਰ ਬਾਰ ਸਾਡਾ ਨਾਮ ਮੀਡੀਆ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ 'ਤੇ, ਕਿਉਂਕਿ ਤੁਹਾਨੂੰ ਪਤਾ ਮੀਡੀਆ ਵਾਲਿਆਂ ਦੀ ਹੈਡਲਾਈਨਸ ਹੀ ਇੱਦਾਂ ਦੀਆਂ ਹੁੰਦੀਆਂ, ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਲੱਗਦਾ ਹੈ ਕਿ ਯਾਰ ਇਹੀ ਸਭ ਕੁਝ ਕਰ ਰਹੇ ਨੇ, ਇਹੀ ਚੀਜ਼ਾਂ ਸਾਡੇ 'ਤੇ ਇਲਜ਼ਾਮ ਲਗਾਉਂਦੇ ਰਹਿੰਦੇ ਨੇ। ਬਟ ਤੁਸੀਂ ਇੱਕ ਚੀਜ਼ ਨੂੰ ਥੋੜ੍ਹਾ ਜੈਨੂਅਨ ਸੋਚ ਕੇ ਦੇਖੋ, ਇੱਕ ਪਰਿਵਾਰ ਵਾਲਾ ਬੰਦਾ ਜਿਹਦੇ ਘਰੇ ਬੱਚਾ ਵੀ ਹੈ, ਅੱਗੋਂ ਪਰਿਵਾਰ ਵੀ ਹੈ, ਕੰਮ ਕਾਰ ਦੀ ਜ਼ਿੰਮੇਵਾਰੀਆਂ ਵੀ ਨੇ, ਉਹਦੀ ਲਾਈਫ ਦੇ ਵਿੱਚ ਹੋਰ ਬੜਾ ਕੁਛ ਹੈਗਾ, ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ, ਬੜੀਆਂ ਬੰਦੇ ਦੇ ਕੰਮ ਘਰ ਦੀਆਂ 3600 ਚੀਜ਼ਾਂ ਹੁੰਦੀਆਂ ਕੰਮ ਕਾਰ ਨੂੰ ਲੈ ਕੇ, ਘਰ ਨੂੰ ਲੈ ਕੇ। ਬੰਦਾ ਕੋਈ ਇੰਨਾ ਵਿਹਲਾ ਵੀ ਨਹੀਂ ਹੁੰਦਾ ਕਿ ਦੂਜੇ ਤੀਜੇ ਦਿਨ ਕਿਸੇ ਨਾਲ ਕੰਟਰੋਵਰਸੀਆਂ 'ਚ ਹੀ ਪਿਆ ਰਹੇ, ਕਿਉਂਕਿ ਮੈਂ ਇੱਕ ਪਰਿਵਾਰ ਵਾਲਾ ਵਾਂ ਔਰ ਜਿਹੜੇ ਪਰਿਵਾਰ ਵਾਲੇ ਨੂੰ ਇਹਨਾਂ ਗੱਲਾਂ ਨੂੰ ਸਮਝਦੇ ਨੇ ਕਿ ਕੋਈ ਪਰਿਵਾਰ ਵਾਲਾ ਇੰਨਾ ਵੀ ਵਿਹਲਾ ਨਹੀਂ ਹੁੰਦਾ ਕਿ ਦੂਜੇ ਦਿਨ ਕੋਈ ਨਾ ਕੋਈ ਸਿਆਪਾ ਆਪਣੇ ਗਲ ਪਾਈ ਰੱਖੇ। ਅਤੇ ਮੇਰੀ ਰਿਕੁਐਸਟ ਹੈ ਕਿ ਇੱਦਾਂ ਦੀਆਂ ਚੀਜ਼ਾਂ ਨੂੰ ਨਾ, ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਕਿਸੇ ਵੀ ਚੀਜ਼ ਨੂੰ ਇੱਕਦਮ ਹੁਲਾਰਾ ਨਾ ਦੇ ਦਿਆ ਕਰੋ। ਪਹਿਲੇ ਉਸ ਦੀ ਚੀਜ਼ ਨੂੰ ਦੇਖੋ। ਮੀਡੀਆ ਕਹਿੰਦੇ ਨਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਹੈ ਨਾ? ਅਤੇ ਤੁਸੀਂ ਇੱਕ ਇਸ ਚੀਜ਼ ਨੂੰ ਬੜੇ ਸੋਹਣੇ ਤਰੀਕੇ ਸਮਝਿਆ ਕਰੋ ਪਹਿਲੇ ਕਿ ਕਿਹੜੀ ਗੱਲ ਦਾ ਲੋਜਿਕ ਨਿਕਲਦਾ, ਕਿਹੜਾ ਨਹੀਂ। ਉਹ ਬੰਦਿਆਂ ਦੇ ਉੱਤੇ ਦੇਖੋ ਇਹਨਾਂ ਨੇ ਕਿੱਦਾਂ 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 ਦੇ ਜਿਹੜੇ ਹੁਣ ਮੈਂ ਵੀਡੀਓ ਪਾਈਆਂ, ਕਿੱਦਾਂ ਕਿੱਦਾਂ ਦੇ ਇਲਜ਼ਾਮ ਵੀ ਨੇ ਉਹਨਾਂ 'ਤੇ, ਕੁਝ ਪਰਚੇ ਵੀ ਕਹਿੰਦੇ ਇੱਦਾਂ ਦੇ ਚੱਲਦੇ ਨੇ। ਅਤੇ ਕੋਈ ਵੀ ਮੂੰਹ ਚੱਕ ਕੇ ਆ ਕੇ ਕਿਸੇ ਬਾਰੇ ਕੁਝ ਬੋਲਣਾ ਸ਼ੁਰੂ ਕਰ ਦਿੰਦਾ, ਤਾਂ ਪਲੀਜ਼ ਮੀਡੀਆ ਨੂੰ ਰਿਕੁਐਸਟ ਹੈ, ਪਲੀਜ਼ ਹਰ ਚੀਜ਼ ਨੂੰ ਵੈਰੀਫਾਈ ਕਰਕੇ ਮਤਲਬ ਅੱਗੇ ਤੁਸੀਂ ਪਬਲਿਕ ਦੇ ਵਿੱਚ ਲਿਆਇਆ ਕਰੋ, ਕਿਉਂਕਿ ਪਤਾ ਕੀ ਹੈ, ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮੀਡੀਆ। ਮੀਡੀਆ ਇੱਕ ਇੱਦਾਂ ਦੀ ਪਾਵਰ ਹੈ, ਕਿਸੇ ਦੀ ਵੀ ਛਵੀ ਨੂੰ ਬਣਾ ਵੀ ਸਕਦੀ ਹੈ, ਕਿਸੇ ਦੀ ਛਵੀ ਨੂੰ ਖਰਾਬ ਵੀ ਕਰ ਸਕਦੀ ਹੈ। ਔਰ ਕੁਛ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਜੇ ਸਾਡੇ ਬਾਰ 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 ਕੱਲ੍ਹ ਨੂੰ ਆ ਕੇ ਫਿਰ ਕੋਈ ਆ ਕੇ ਦੁਕਾਨ ਦੇ ਉੱਤੇ ਕੁਛ ਨਾ ਕੁਛ ਪੁੱਠਾ ਸਿੱਧਾ ਬੋਲਦਾ, ਉਹ ਚੱਕ ਕੇ ਫਿਰ ਮੀਡੀਆ ਦੇ ਵਿੱਚ ਆ ਜਾਵੇ, ਤਾਂ ਮੇਰੀ ਰਿਕੁਐਸਟ ਹੈ ਪਲੀਜ਼ ਕਿਸੇ ਵੀ ਜਣੇ ਖਣੇ ਐਰੇ ਗੈਰੇ ਨੂੰ ਇੱਦਾਂ ਆ ਕੇ ਕਿਸੇ ਵੀ ਦੀ ਜ਼ਿੰਦਗੀ ਦੇ ਬਾਰੇ ਖਿਲਾਫ ਬੋਲਣ ਦੇ ਉੱਤੇ ਪਲੀਜ਼ ਉਸ ਚੀਜ਼ ਨੂੰ ਪਹਿਲੇ ਇੱਕ ਵਾਰੀ ਵੈਰੀਫਾਈ ਕਰਿਆ ਕਰੋ ਕਿ ਉਹ ਕਿੰਨੀ ਕੁ ਜੈਨੂਅਨ ਹੈ, ਕਿੰਨੀ ਕੁ ਨਹੀਂ। ਕਿਉਂਕਿ ਪਤਾ ਕੀ ਹੈ, ਇੱਦਾਂ ਤਾਂ ਕਦੇ ਵੀ ਕੁਛ ਖਤਮ ਹੀ ਨਹੀਂ ਹੋਊਗਾ। ਅੱਜ ਇਹ ਗੱਲ ਹੋਈ, ਕੱਲ੍ਹ ਨੂੰ ਪਰਸੋਂ ਚੌਥੇ ਫਿਰ ਕੋਈ ਹੋਰ ਗੱਲ ਨਵੀਂ ਹੋ ਜਾਏਗੀ, ਤੀਜੇ ਦਿਨ ਫਿਰ ਕੋਈ ਗੱਲ ਹੋ ਜਾਏਗੀ। ਪਰ ਉਹਦੇ ਵਿੱਚ ਬਦਨਾਮੀ ਕੀ ਹੁੰਦੀ ਹੈ? ਜਿੱਥੇ Kulhad Pizza ਕਪਲ ਜਾਂ ਸਹਿਜ ਅਰੋੜਾ ਲਿਖਿਆ ਜਾਂਦਾ ਹੈ, ਉੱਥੇ ਬਦਨਾਮੀ ਸਾਡੀ ਹੁੰਦੀ ਹੈ। ਕੀ ਗੱਲ ਹੈ, ਕੀ ਨਹੀਂ ਗੱਲ, ਕੋਈ ਨਹੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਬਸ ਇਹ ਹੈ ਕਿ ਸਾਡਾ ਨਾਮ ਆ ਗਿਆ, ਲੋਕ ਵੀ ਕਮੈਂਟਾਂ 'ਚ ਗਾਲਾਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਵੀ ਇਹ ਇੱਦਾਂ, ਇਹ ਉੱਦਾਂ, ਇਹ ਇੱਦਾਂ, ਇਹਨਾਂ ਦਾ ਕੋਈ ਨਾ ਕੋਈ ਰੌਲਾ ਛਿੜਿਆ ਰਹਿੰਦਾ। ਤਾਂ ਰਿਕੁਐਸਟ ਹੈ ਯਾਰ, ਪਲੀਜ਼ ਸਾਡੀ ਜ਼ਿੰਦਗੀ ਨੂੰ ਨਾ ਸ਼ਾਂਤੀ ਨਾਲ ਜੀਣ ਦਿਓ। ਅਸੀਂ ਨੋਰਮਲ ਤਰੀਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਨੋਰਮਲ ਤਰੀਕੇ ਸਾਡੀ ਜ਼ਿੰਦਗੀ ਸਾਨੂੰ ਚਲਾਉਣ ਦਿਓ ਅਤੇ ਇਹਨਾਂ ਮੁੱਦਿਆਂ ਤੋਂ ਨਾ ਸਾਨੂੰ ਪਰੇ ਰੱਖੋ। ਜੇ ਸਾਡੇ ਖਿਲਾਫ ਕੋਈ ਵੀਡੀਓ ਆਉਂਦੀ ਵੀ ਹੈ ਤਾਂ ਪਲੀਜ਼ ਇਗਨੋਰ ਕਰ ਦਿਆ ਕਰੋ, ਜੇ ਕੋਈ ਪੈਂਦੀ ਵੀ ਹੈ। ਜੇ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਯਾਰ, ਦੇਖੋ ਤੁਸੀਂ ਵੀ ਪਰਿਵਾਰ ਵਾਲੇ ਹੋ, ਚਲੋ ਅੱਜ ਤੁਸੀਂ ਨਹੀਂ ਵਿਆਹੇ ਕੋਈ, ਕੱਲ੍ਹ ਨੂੰ ਤੁਸੀਂ ਵੀ ਵਿਆਹੇ ਜਾਣਾ, ਘਰ ਨੂੰ ਤੁਹਾਡੇ ਵੀ ਧੀਆਂ ਭੈਣਾਂ ਨੇ, ਹਰ ਚੀਜ਼ ਹੈ, ਹਰ ਇੱਕ ਦੀ ਜ਼ਿੰਦਗੀ, ਹਰ ਕੋਈ ਬੰਦਾ ਨਾ ਐਡੇ ਸਿਆਪਿਆਂ ਦੇ ਵਿੱਚੋਂ ਨਹੀਂ ਸਰਵਾਈਵ ਕਰ ਪਾਉਂਦਾ। ਤਾਂ ਆਪਣੇ ਮਤਲਬ ਮੈਨੂੰ ਆਪਣੀ ਥਾਂ 'ਤੇ ਰੱਖ ਕੇ ਦੇਖੋ ਕਿ ਅਗਰ ਮੇਰੀ ਜਗ੍ਹਾ ਤੁਸੀਂ ਹੋਵੋ ਕਿ ਤੁਸੀਂ ਇਹ ਰੋਜ਼-ਰੋਜ਼ ਦੇ ਇੰਨੇ ਸਿਆਪਿਆਂ ਦੇ ਵਿੱਚੋਂ ਰੋਜ਼ ਇੰਨੇ ਇੰਨੇ ਜਵਾਬ ਦੇਣਾ, ਮੈਨੂੰ ਤੁਸੀਂ ਮੰਨੋਗੇ ਮੈਨੂੰ ਇੱਦਾਂ ਦੀਆਂ ਵੀਡੀਓਜ਼ ਬਣਾਉਣੀਆਂ ਚੰਗੀਆਂ ਵੀ ਨਹੀਂ ਲੱਗਦੀਆਂ ਕਿ ਕਦੇ ਕਿਸੇ ਬਾਰੇ ਕੁਛ ਬੋਲਣਾ ਕੁਛ। ਮੈਂ ਅੱਜ ਤੱਕ ਜਿੰਨੀਆਂ ਵੀ ਵੀਡੀਓਜ਼ ਬਣਾਈਆਂ ਸੀ ਆਪਣੀ ਨੋਰਮਲ ਲਾਈਫ ਦੇ ਉੱਤੇ ਵਲੋਗ ਬਣਾ ਲਏ ਜਾਂ ਆਪਣੇ ਕੰਮ ਕਾਰ ਨੂੰ ਕਰਦੇ ਦਿਖਾ ਦਿੱਤਾ, ਇਹੀ ਚੀਜ਼ਾਂ ਦੇ ਉੱਤੇ ਹੀ ਅਸੀਂ ਹਮੇਸ਼ਾ ਆਪਣੇ ਚੈਨਲਸ ਦੇ ਉੱਤੇ ਹਮੇਸ਼ਾ ਪੋਜ਼ੀਟਿਵਿਟੀ ਹੀ ਸਪਰੈਡ ਕੀਤੀ ਹੈ ਅਤੇ ਚੰਗੀਆਂ ਚੀਜ਼ਾਂ ਹੀ ਤੁਹਾਨੂੰ ਪਤਾ ਹਮੇਸ਼ਾ ਅਸੀਂ ਲੈ ਕੇ ਅੱਗੇ ਆਉਂਦੇ ਰਹੇ ਹਾਂ। ਜੋ ਵੀ ਹੈ ਰਿਕੁਐਸਟ ਹੈ ਪਲੀਜ਼ ਤੁਸੀਂ ਵੀ ਇੱਕ ਪਰਿਵਾਰ ਵਾਲੇ ਬੰਦੇ ਹੋ, ਸਾਡੀ ਇਮੇਜ ਦੇ ਉੱਤੇ ਨਾ ਤੁਸੀਂ ਕੀ ਨਾਮ ਲੈਂਦੇ, ਦੇਖੋ ਕਹਿੰਦੇ ਨਾ ਸਮਾਂ ਸਭ ਕੁਝ ਠੀਕ ਕਰ ਦਿੰਦਾ ਅਤੇ ਅਸੀਂ ਵੀ ਉਸ ਸਮੇਂ ਦੀ ਉਡੀਕ ਦੇ ਵਿੱਚ ਹਾਂ ਕਿ ਸਾਡੀ ਜ਼ਿੰਦਗੀ 'ਚ ਸਭ ਕੁਝ ਕਦੋਂ ਨੋਰਮਲ ਹੋਏਗਾ, ਕਦੋਂ ਸਾਡੀ ਜ਼ਿੰਦਗੀ 'ਚ ਸਭ ਕੁਝ ਠੀਕ ਹੋਏਗਾ। ਤਾਂ ਪਲੀਜ਼ ਉਹ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਤੁਸੀਂ ਹੀ ਕਰ ਸਕਦੇ ਹੋ। ਤਾਂ ਪਲੀਜ਼ ਪੋਜ਼ੀਟਿਵਿਟੀ ਸਪਰੈਡ ਕਰੋ, ਨੈਗੇਟਿਵਿਟੀ ਸਪਰੈਡ ਨਾ ਕਰੋ। ਕਹਿੰਦੇ ਨਾ ਆਪਾਂ ਚੰਗਾ ਬੀਜਾਂਗੇ ਚੰਗਾ ਉੱਗੇਗਾ, ਹੈ ਨਾ। ਜੇ ਤੁਸੀਂ ਵੀ ਸਾਡੇ ਲਈ ਖੁਸ਼ੀਆਂ ਅੱਗੇ ਦਿਓਗੇ ਤਾਂ ਰੱਬ ਤੁਹਾਡੇ ਘਰ ਵੀ ਖੁਸ਼ੀਆਂ ਦਊਗਾ। ਤਾਂ ਪਲੀਜ਼ ਇਸ ਗੱਲ ਨੂੰ ਮੈਂ ਇੱਥੇ ਹੀ ਖਤਮ ਕਰਦਾ ਅਤੇ thank you so much. ਮੈਂ ਇਸ ਤੋਂ ਜ਼ਿਆਦਾ ਨਹੀਂ ਗੱਲ ਕਰਾਂਗਾ ਔਰ ਅੱਜ ਤੋਂ ਬਾਅਦ ਮੇਰੀ ਇੱਦਾਂ ਦੇ ਟੋਪਿਕਸ ਦੇ ਉੱਤੇ ਕੋਈ ਵੀਡੀਓ ਨਹੀਂ ਆਊਗੀ ਔਰ ਮੈਂ ਖੁਦ ਇਹਨਾਂ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹੁੰਦਾ, ਮੇਰੇ ਕੋਲੋਂ ਬਾਰ-ਬਾਰ ਇੱਦਾਂ ਦੀਆਂ ਗੱਲਾਂ ਦੇ ਉੱਤੇ ਬੋਲਣਾ ਚੰਗਾ ਵੀ ਨਹੀਂ ਲੱਗਦਾ ਮੈਨੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ।